ਤੇ ਬਣਾਣਾ ਤੇ ਖਰਚ ਕਰਨਾ ਹੈ ਤੇ ਉਹ ਦੋਵਾਂ ਵਸਤੂਆਂ ਤੇ ਇਸ ਤਰ੍ਹਾਂ ਖਰਚ ਕਰੇਗਾ ਕਿ ਮੰਨ ਲਓ ਉਹ ਕਹਿੰਦਾ ਹੈ ਕਿ 5 ਵਿੱਚੋਂ 3 ਰੁਪਏ ਉਹਨੇ ਐਪਲ ਤੇ ਖਰਚ ਕੀਤੇ ਐਂਡ 2 ਰੁਪਏ ਉਹਨੇ ਬਨਾਨਾ ਤੇ ਖਰਚ ਕੀਤੇ ਤੇ ਖਰਚ ਕੀਤਾ ਗਿਆ ਆਖਰੀ ਰੁਪਇਆ ਮੀਨਸ ਐਪਲ ਦੇ ਉੱਪਰ ਨੇ ਜਦੋਂ 3 ਰੁਪਏ ਖਰਚ ਕੀਤੇ ਤੇ ਉਹਦੇ ਤੋਂ ਮਿਲਣ ਵਾਲਾ ਸੈਟੀਸਫੈਕਸ਼ਨ 10 ਅਤੇ ਬਨਾਨਾ ਤੇ ਜਦੋਂ ਖਰਚ ਕੀਤੇ 2 ਰੁਪਏ ਤੇ ਉਹਦੇ ਲਾਸਟ ਰੁਪਏ ਤੋਂ ਮਿਲਣ ਵਾਲਾ ਸੈਟੀਸਫੈਕਸ਼ਨ 10 ਕਹਿੰਦੇ ਇਹ ਦੋਵੇਂ ਆਪਸ ਵਿੱਚ ਜਦੋਂ ਸੇਮ ਹੋਣਗੇ ਤਾਂ ਉਸ ਨੂੰ ਅਸੀਂ ਕੀ ਬੋਲਾਂਗੇ ਸਮ ਸੀਮਾ